ਗੁਰਜੀਤ ਔਜਲਾ ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ। ਕਾਂਗਰਸ ਆਗੂ ਮੁਰਦਾਬਾਦ। ਕਾਂਗਰਸ ਆਗੂ ਮੁਰਦਾਬਾਦ। ਗੁਰਜੀਤ ਔਜਲਾ ਹਾਏ ਹਾਏ। ਗੁਰਜੀਤ ਔਜਲਾ ਹਾਏ ਹਾਏ। ਗੰਦੇ ਅਨਸਰ ਹਾਏ ਹਾਏ। ਸਮਾਜ ਨੂੰ ਮਾੜਾ ਕਹਿਣ ਵਾਲੇ ਹਾਏ ਹਾਏ। ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ, ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਪ੍ਰੈਸ ਵਾਰਤਾ ਰੱਖੀ, ਕੀ ਮਾਮਲਾ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਆ। ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਤੁਹਾਨੂੰ ਪਤਾ ਕਿ ਗੁਰਜੀਤ ਸਿੰਘ ਔਜਲਾ, ਜਿਹਨੇ ਸਾਡੇ ਐਸਸੀ ਸਮਾਜ ਦੇ ਬਾਰੇ ਜਿਹੜਾ ਸਾਡੇ ਐਸਸੀ ਸਮਾਜ ਨੂੰ ਜਿਹੜਾ ਮਾੜੇ ਚੰਗੇ ਲਫ਼ਜ਼ ਬੋਲੇ ਸੀ, ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਜਿਹੜਾ ਚੈਨੀ ਚੋਰ ਕਿਹਾ ਗਿਆ, ਛੁਰੀ ਮਾਰ ਕਿਹਾ ਗਿਆ ਔਰ ਉਹਨਾਂ ਨੂੰ ਗੈਂਗਸਟਰ ਕਿਹਾ ਗਿਆ। ਇਹਨਾਂ ਨੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਸਾਡੇ ਸਮਾਜ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਬੋਲੀ ਔਰ ਉਸ ਸੰਬੰਧ ਦੇ ਵਿੱਚ ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਇੰਦਰਾ ਕਲੋਨੀ ਦੇ ਵਿੱਚ ਅਸੀਂ ਰੱਖੀ ਆ। ਔਰ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸ਼ਹਿਰੀ ਜਿਹੜੇ ਪ੍ਰਧਾਨ ਆ, ਇਹਨਾਂ ਦੋਨਾਂ ਦੀ, ਕਾਕਾ ਜੀ, ਉਹਨਾਂ ਦੀ ਰਹਿਨੁਮਾਈ 'ਚ ਰੱਖੀ ਆ। ਔਰ ਲਗਾਤਾਰ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਹਰ ਇੱਕ ਮੁਹੱਲੇ ਦੇ ਵਿੱਚ ਰੱਖਦੇ ਪਏ ਆ, ਹਰ ਇੱਕ ਇਲਾਕੇ ਦੇ ਵਿੱਚ ਰੱਖਦੇ ਪਏ ਆ। ਹੁਣ ਅਸੀਂ ਜਿਸ ਤਰ੍ਹਾਂ ਇਹਨਾਂ ਲੋਕਾਂ ਨੇ ਆਪਣੇ ਕੱਲ੍ਹ ਕਾਗਜ਼ ਭਰੇ ਆ ਔਰ ਉੱਥੇ ਆਪਣਾ ਲਾਂਚ, ਉੱਥੇ ਹੋ ਕੇ ਆਏ ਆ, ਆਪਣੇ ਕਾਗਜ਼ ਭਰ ਕੇ ਹੋ ਕੇ ਆਏ ਆ, ਤੇ ਜਿਹੜਾ ਇਹਨਾਂ ਦਾ ਹੁਣ ਜਿਹੜਾ ਪ੍ਰਚਾਰ ਆ, ਉਹ ਲਗਾਤਾਰ ਹੁਣ ਵਧਣਾ ਵਾ। ਤੇ ਸਾਡਾ ਵੀ ਜਿਹੜਾ ਪ੍ਰਚਾਰ ਆ ਹੁਣ ਲੋਕਾਂ ਦੇ ਵਿੱਚ ਲਗਾਤਾਰ ਵਧੇਗਾ। ਇਹ ਗੁਰਜੀਤ ਸਿੰਘ ਔਜਲਾ ਜਿਹੜਾ ਕਹਿ ਰਿਹਾ ਵਾ ਕਿ ਮੈਨੂੰ ਵੋਟਾਂ ਪਾਓ, ਤੇ ਅਸੀਂ ਆਪਣੇ ਐਸਸੀ ਸਮਾਜ ਨੂੰ ਇਹ ਗਲੀਆਂ ਗਲੀਆਂ 'ਚ ਜਾ ਕੇ ਜਦੋਂ ਪ੍ਰਚਾਰ ਕਰੇਗਾ, ਮੈਨੂੰ ਵੋਟਾਂ ਪਾਓ, ਅਸੀਂ ਵੀ ਗਲੀਆਂ ਗਲੀਆਂ 'ਚ ਜਾ ਕੇ ਹੁਣ ਇਹਨਾਂ ਦੇ ਬਰਾਬਰ ਤੇ ਪ੍ਰਚਾਰ ਕਰਾਂਗੇ। ਔਰ ਅਸੀਂ ਆਪਣੇ ਐਸਸੀ ਸਮਾਜ ਨੂੰ ਕਵਾਂਗੇ ਕਿ ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਕਹਿੰਦੇ ਨੇ, ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਛੁਰੀ ਮਾਰ ਕਹਿੰਦੇ ਨੇ, ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਚੈਨੀ ਤੋੜ ਕਹਿੰਦੇ ਨੇ, ਉਹਨਾਂ ਲੋਕਾਂ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ। ਹੁਣ ਇਹਨਾਂ ਦੀ ਮੈਂ ਇੱਕ ਮਤਲਬ ਕਿ ਇੱਕ ਪ੍ਰੈਸ ਕਾਨਫਰੰਸ ਸੁਣੀ ਔਰ ਇਹਨਾਂ ਨੇ ਪ੍ਰੈਸ ਦੇ ਵਿੱਚ ਕਿਹਾ ਕਿ ਲੋ ਜੀ, ਮੈਂ ਸਾਰਾ ਦਿਨ ਲਗਾਤਾਰ ਲੋਕਾਂ 'ਚ ਵਿਚਰਦਾ ਵਾਂ ਔਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਦਾ ਵਾਂ। ਇਹ ਸਮੱਸਿਆ ਨੂੰ ਕੀ ਸੁਣਦੇ ਹੋਣਗੇ? ਇਹ ਕੀ ਸੁਣਦੇ ਸਾਡੀ ਸਮੱਸਿਆ ਨੂੰ? 2 ਸਾਲ ਜਦੋਂ ਪਿੱਛੇ ਇਹ ਐਮਪੀ ਰਹੇ, 2 ਸਾਲਾਂ ਦੇ ਵਿੱਚ ਜਿਹੜੇ ਇਹਨਾਂ ਨੇ ਐਮਪੀ ਦੇ ਦੌਰਾਨ ਆਪਣੀ ਕੋਈ ਮਿਹਨਤ ਐਸਸੀ ਸਮਾਜ ਵਾਸਤੇ ਕੀ ਕੀਤੀ? ਐਸਸੀ ਸਮਾਜ ਨੂੰ ਇਹਨਾਂ ਨੇ ਕੀ ਕੁਛ ਦਿੱਤਾ? ਕੁਛ ਇਹਨਾਂ ਨੇ 2 ਸਾਲਾਂ ਦੇ ਵਿੱਚ ਕੀ ਦੇਣ ਦਿੱਤੀ ਐਸਸੀ ਸਮਾਜ ਨੂੰ? ਜਿਹਦੇ ਕਾਰਨ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਦੋਂ ਐਸਸੀ ਸਮਾਜ ਦੇ ਬਰਖਲਾਫ ਇਹ ਬੋਲੇ, ਉਦੋਂ ਕਿਉਂ ਨਹੀਂ ਇਹ, ਉਦੋਂ ਵੀ ਇਹ ਐਮਪੀ ਸੀ, ਉਦੋਂ ਕਿਉਂ ਕੀ ਨਾਂ ਲੈਂਦੇ, ਇਹਦੇ ਮਨ ਦੇ ਵਿੱਚ ਜ਼ਹਿਰ ਸੀ ਨਾ ਜਿਹੜਾ, ਉਹ ਬਾਹਰ ਆਇਆ। ਮਗਰ ਕਿ ਅਸੀਂ ਹੁਣ ਇਹਨਾਂ ਨੂੰ ਵੋਟਾਂ ਪਾ ਦਈਏ? ਇੱਕ ਬੰਨੇ ਸਾਡੇ ਧੀਆਂ ਪੁੱਤਰਾਂ ਨੂੰ ਤੁਸੀਂ ਕਹਿੰਦੇ ਜੇ ਚੈਨੀ ਚੋਰ, ਚੋਰ ਉਚੱਕੇ ਕਹਿੰਦੇ ਜੇ, ਦੂਜੇ ਬੰਨੇ ਅੱਜ ਤੁਸੀਂ ਉਹੀ 85% ਦੇ ਮੂਲ ਨਿਵਾਸੀ ਲੋਕ ਜਿਨ੍ਹਾਂ ਨੂੰ ਕਹਿੰਦੇ ਜੇ ਐਸਸੀ ਭਾਈਚਾਰੇ ਨੂੰ, ਜਿਹੜਾ ਤੁਸੀਂ ਕਹਿ ਰਹੇ ਜੇ ਕਿ ਹੁਣ ਮੈਨੂੰ ਵੋਟਾਂ ਪਾਓ, ਹੁਣ ਮਤਲਬ ਹੈ ਕਿ ਆਪਣਾ ਢਿੱਡ ਭਰਨਾ ਵਾ ਤੇ ਹੁਣ ਤੁਹਾਨੂੰ ਐਸਸੀ ਸਮਾਜ ਯਾਦ ਆ ਗਿਆ ਵਾ। ਤੇ ਮੈਂ ਹੁਣ ਲਗਾਤਾਰ ਜਿਸ ਤਰ੍ਹਾਂ ਜਿੱਥਾ ਮਤਲਬ ਕਿ ਇਹ ਪ੍ਰਚਾਰ ਚੱਲੇਗਾ ਇਹਨਾਂ ਦਾ, ਜਿਹੜਾ ਹਫ਼ਤਾ 10 ਦਿਨ ਚੱਲਣਾ ਵਾ, 1 ਜੂਨ ਤੱਕ ਨੂੰ ਵੋਟਾਂ ਜਿਹੜੀਆਂ ਹੈਗੀਆਂ, ਉਸੇ ਦੌਰਾਨ ਤੱਕ ਅਸੀਂ ਵੀ ਆਪਣਾ ਲਗਾਤਾਰ ਜਿਹੜਾ ਵਾ ਇਸੇ ਤਰ੍ਹਾਂ ਹੀ ਪ੍ਰੈਸ ਕਰਦੇ ਜਾਵਾਂਗੇ ਔਰ ਅਸੀਂ ਆਪਣੇ ਸਮਾਜ ਨੂੰ ਜਿਹੜਾ ਮੈਸੇਜ ਦਵਾਂਗੇ।
ਤੇ ਉਹਦੇ ਚੋਣ ਖਿਲਾਫ ਹੀ ਬੋਲਾਂਗੇ।
ਜੀ।
ਪਰ ਗੁਰਜੀਤ ਸਿੰਘ ਔਜਲਾ ਵੱਲੋਂ ਪਿਛਲੇ ਦਿਨੀਂ ਉਹਨਾਂ ਨੇ ਕਿਹਾ ਕਿ ਤੀਰਥ ਜਾ ਕੇ ਮਾਫੀ ਵੀ ਮੰਗ ਲਈ ਗਈ ਹੈ ਤੇ 2 ਦਿਨ ਪਹਿਲਾਂ ਵੀ ਉਹਨਾਂ ਨੇ ਤੀਰਥ ਜਾ ਕੇ ਸੰਤ ਮਲਕੀਤ ਨਾਥ ਜੀ ਦੇ ਉਪਦੇਸ਼ਾਂ ਦੇ ਅਨੁਸਾਰ ਮਲਕੀਤ ਨਾਥ ਜੀ ਨੇ ਕਿਹਾ ਵੀ ਉਹ ਮਾਫੀ ਜਿਹੜੀ ਆਪਾਂ ਪਹਿਲਾਂ ਦਿੱਤੀ ਸੀਗੀ।
ਗੱਲ ਜਿਹੜੀ ਆ, ਜਿਹੜੀ ਉੱਥੋਂ ਦੀ ਜਿਹੜੀ ਮਾਫੀ ਆ, ਉਹ ਸਤਿਕਾਰਯੋਗ ਹੈ। ਅਸੀਂ ਵੀ ਉਸ ਮਾਫੀ ਨੂੰ ਜਿਹੜੀ ਮੰਨਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਈ ਪ੍ਰੈਸ ਕਾਨਫਰੰਸਾਂ 'ਚ ਕਿਹਾ, ਔਰ ਜਿਹੜਾ ਭੈਣ ਭਰਾਵਾਂ ਨੇ ਮਾਫੀ ਮੰਗਾਈ ਸੀ, ਉਹ ਵੀ ਮੇਰੇ ਨਾਲ ਪ੍ਰੈਸ ਕਾਨਫਰੰਸ 'ਚ ਬੈਠੇ ਸੀ, ਔਰ ਉਹਨਾਂ ਨੇ ਵੀ ਤੁਹਾਨੂੰ ਇੰਨੀ ਗੱਲ ਕਹੀ ਕਿ ਜਿਹੜੀ ਮਾਫੀ ਆ, ਉਹ ਸਤਿਕਾਰਯੋਗ ਆ, ਉਹ ਸਾਡਾ ਮੱਕਾ ਮਦੀਨਾ, ਜੇ ਉੱਥੇ ਉਹਨਾਂ ਨੇ ਮਾਫੀ ਮੰਗੀ ਆ ਤੇ ਠੀਕ ਆ, ਮਗਰ ਜਿਹੜੀ ਉਹਦੇ ਢਿੱਡ ਦੀ ਜਿਹੜੀ ਗੱਲ ਸੀ ਸਾਡੇ ਲੋਕਾਂ ਵਾਸਤੇ, ਸਾਡੇ ਬੱਚਿਆਂ ਵਾਸਤੇ, ਸਾਡੇ ਐਸਸੀ ਭਾਈਚਾਰੇ ਵਾਸਤੇ, ਉਹ ਇਹਦੇ ਇਨਸਾਨ ਦੇ ਮੂੰਹ ਦੇ ਉੱਤੇ ਆਈ ਔਰ ਜਿਹਦੇ ਕਾਰਨ ਇਹਨੇ ਸਾਡੇ ਸਮਾਜ ਨੂੰ ਜਿਹੜੀ ਮਾਫੀ ਆ, ਉਹ ਅਲੱਗ ਚੀਜ਼ ਆ। ਦੇਖੋ ਜੀ, ਮਾਫੀ ਪਰਮਾਤਮਾ ਦੇ ਚਰਨਾਂ 'ਚ ਮੰਗ ਕੇ ਆਏ ਆ, ਮਗਰ ਅੱਜ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਰੋਸ ਆ, ਉਹ ਅਸੀਂ ਆਪਣਾ ਰੋਸ ਪ੍ਰਗਟ ਕਰਦੇ ਪਏ ਆ ਲੋਕਾਂ ਦੇ ਵਿੱਚ, ਮਗਰ ਅਸੀਂ ਆਪਣੇ ਸਮਾਜ ਨੂੰ ਦੱਸਦੇ ਪਏ ਆ ਕਿ ਇਹ ਬੰਦਾ ਕੀ ਕਰਦਾ ਵਾ, ਪਹਿਲਾਂ ਤੇ ਤੁਹਾਡੇ ਸਮਾਜ ਨੂੰ ਮਾੜਾ ਕਹਿੰਦਾ, ਫਿਰ ਹੌਲੀ ਜਿਹੀ ਜਾ ਕੇ ਉੱਥੇ ਮਾਫੀਆਂ ਮੰਗ ਹੁੰਦਾ।
6 ਮਹੀਨੇ ਪਹਿਲੇ ਦੀ ਗੱਲ ਆ, ਦੁਬਾਰਾ।
ਉਹ 6 ਮਹੀਨੇ ਪਹਿਲਾਂ ਇਸ ਬੰਦੇ ਨੇ ਸਾਡੇ ਸਮਾਜ ਨੂੰ, ਉਦੋਂ ਇਹ ਐਮਪੀ ਸੀ, ਉਦੋਂ ਇਹਨੇ ਵੀ ਕਿਸੇ ਦੀ ਗੱਲ, ਦੇਖੋ ਜੀ, ਸਾਡੀ ਛਵੀ ਨਹੀਂ ਹੁੰਦੀ, ਸਾਡੇ ਬੱਚਿਆਂ ਨੂੰ ਜਦੋਂ ਚੈਨੀ ਚੋਰ ਕਹਿੰਦੇ, ਉਦੋਂ ਛਵੀ ਖਰਾਬ ਨਹੀਂ ਹੁੰਦੀ ਸਾਡੇ ਬੱਚਿਆਂ ਦੀ? ਜਿਹੜੇ ਅੱਜ ਸਾਡੇ ਬੱਚੇ ਜਿਹੜੇ ਪੜ੍ਹੇ ਲਿਖੇ ਡਾਕਟਰ, ਵਕੀਲ, ਇੰਜੀਨੀਅਰ ਆ, ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਪੜ੍ਹਦੇ ਪਏ ਆ ਬੱਚੇ ਸਾਡੇ, ਹੈਂ, ਅੱਜ ਵਧੀਆ ਵਧੀਆ ਕੁਰਸੀਆਂ ਤੇ ਬੈਠੇ ਆ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਦਾਗੀ ਨਹੀਂ ਕੀਤਾ ਅੱਜ 4-5 ਮਹੀਨੇ ਪਹਿਲਾਂ? ਉਹਨਾਂ ਨੂੰ ਐਸਸੀ ਸਮਾਜ ਨੂੰ ਕੀ ਨਾਂ ਲੈਂਦੇ, ਚੈਨੀ ਚੋਰ ਕਹਿ ਕੇ ਹੁਣ ਇਹਨਾਂ ਦੀ ਛਵੀ ਖਰਾਬ ਹੋ ਰਹੀ ਆ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੇਖੋ, ਅਸੀਂ ਤੇ ਇਹ ਮੌਕਾ ਵੇਖਦੇ ਪਏ ਹਾਂ ਕਿ ਇਹ ਜਦੋਂ ਸਮਾਜ ਦੇ ਵਿੱਚ ਇਲੈਕਸ਼ਨ ਕਿਤੇ ਲੜੂਗਾ, ਚਾਹੇ ਉਹ ਐਮਐਲਏ ਲੜੇ, ਚਾਹੇ ਐਮਪੀ ਲੜੇ, ਚਾਹੇ ਕਿਸੇ ਤਰ੍ਹਾਂ ਦਾ ਵੀ ਇਹ ਲੜੇਗਾ, ਐਸਸੀ ਸਮਾਜ ਇਹਨੂੰ ਉਸ ਟਾਈਮ ਜਵਾਬ ਦੇਗਾ। ਤੇ ਉਹ ਸਮਾਂ ਆ ਗਿਆ ਜਵਾਬ ਦੇਣ ਦਾ, ਅਸੀਂ ਇਹਨੂੰ ਜਿਹੜਾ ਵਾ ਵੋਟਾਂ ਰਾਹੀਂ ਜਵਾਬ ਦੇਵਾਂਗੇ।
ਪਾਰਟੀਆਂ ਦੀ ਗੱਲ ਕਰੀਏ ਜੀ, ਉਹਨਾਂ ਨੇ ਤੁਹਾਡੇ ਖਿਲਾਫ ਪ੍ਰੈਸ ਕਾਨਫਰੰਸ ਸੀ, ਅੱਜ ਸਵੇਰੇ ਵੀ ਉਹਨਾਂ ਨਾਲ ਤੁਸੀਂ ਪ੍ਰੈਸ ਕਾਨਫਰੰਸ ਸੀ, ਉਹਨਾਂ ਦੇ ਨਾਲ ਹੀ ਤੁਸੀਂ ਮਿਲੇ ਸੀਗੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਉਹ ਸਾਡੀਆਂ ਧਾਰਮਿਕ ਜਥੇਬੰਦੀਆਂ ਵਾ। ਕੁਛ ਅੱਜ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ, ਉਹਨਾਂ ਨੇ ਕੋਈ ਵਾਲਮੀਕੀ ਤੀਰਥ ਦੇ ਮੁੱਦੇ ਤੇ ਕੋਈ ਉਹਨਾਂ ਨੇ ਕੋਈ ਮਸਲੇ ਦੇ ਉੱਤੇ ਕੀਤੀ ਸੀ। ਮੈਨੂੰ ਵੀ ਉਹਨਾਂ ਨੇ ਸੱਦਿਆ ਸੀ। ਤੇ ਦੇਖੋ ਜੀ, ਜਦੋਂ ਤੀਰਥ ਦੇ ਮੁੱਦੇ ਦੇ ਉੱਤੇ ਕੋਈ ਗੱਲ ਉੱਠੀ ਸੀ, ਮੈਨੂੰ ਉਹਨਾਂ ਨੇ ਸੱਦਿਆ, ਅਸੀਂ ਉੱਥੇ ਗਏ ਆ। ਠੀਕ ਹੈ ਜੀ, ਅਸੀਂ ਜਾ ਕੇ ਉਹਨਾਂ ਨਾਲ, ਦੇਖੋ ਵੀ ਸਾਡੇ ਭਾਈ ਆ, ਮੈਂ ਤੁਹਾਨੂੰ ਪਹਿਲਾਂ ਵੀ ਪ੍ਰੈਸ ਕਾਨਫਰੰਸ 'ਚ ਦੱਸਿਆ ਸੀ ਕਿ ਜਿਹੜੇ ਸੰਗਠਨ ਆ, ਉਹ ਵੀ ਸਾਡੇ ਭਰਾ ਹੀ ਆ। ਮਗਰ ਮੈਂ ਇਹਨਾਂ ਨੂੰ ਇਹ ਕਹਿ ਰਿਹਾ ਵਾਂ ਕਿ ਦੇਖੋ, ਮੈਂ ਕੁਛ ਹੋਰ ਵੀ ਜੀਆਂ ਨਾਲ ਗੱਲ ਕੀਤੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਜਿੱਥੇ ਸਮਾਜ ਦੀ ਗੱਲ ਆਏਗੀ, ਉੱਥੇ ਸਾਰੇ ਜਥੇਬੰਦੀਆਂ ਨੂੰ ਸਾਨੂੰ ਇੱਕ ਨੂੰ ਹੋ ਕੇ ਤੇ ਫਿਰ ਕਿਤੇ ਨਾ ਕਿਤੇ ਕੋਈ ਗੱਲ ਰੱਖਣੀ ਪੈਂਦੀ ਹੈ ਮੁੱਦੇ ਦੇ ਉੱਤੇ।
ਗੱਲ ਤੇ ਸਰ ਉਹ ਵੀ ਆ ਰਹੀ ਨਾ ਵੀ ਹੁਣ ਸਮਾਜ ਦੀ ਗੱਲ ਹੈ ਤੇ ਸਾਰੇ ਜਥੇਬੰਦੀਆਂ ਰਲ ਕੇ ਆਪਸ ਚ ਨਿਬੇੜ ਲਓ ਜਿਹੜੀ ਵੀ ਗੱਲ ਹੈ, ਤੁਸੀਂ ਜਥੇ ਦੇਸ਼ ਹੈ, ਤੁਹਾਨੂੰ ਨਹੀਂ ਮਨਜ਼ੂਰ।
ਨਹੀਂ, ਮੈਂ ਤੁਹਾਨੂੰ ਕੀ ਦੱਸਿਆ ਜੇ ਕਿ ਜਿਹੜੀ ਤੀਰਥ ਦੇ ਉੱਤੇ ਉਹਨੇ ਮਾਫੀ ਮੰਗ ਲਈ ਆ, ਉਹ ਮੰਨਣਯੋਗ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮਗਰ ਜਿਹੜਾ ਰੋਸ ਪ੍ਰਗਟ ਕਰਨਾ ਵਾ ਸਾਡੇ 6743 ਜਾਤੀ।
ਪਰ ਤੀਰਥ ਵੱਲੋਂ ਇਹ ਵੀ ਕਿਹਾ ਗਿਆ ਨਾ ਸੰਤਾਂ ਵੱਲੋਂ ਵੀ ਜਿਹੜਾ ਇਹਦਾ ਵਿਰੋਧ ਕਰੇਗਾ ਉਹ ਨਾ ਕਰੇ ਹੁਣ।
ਦੇਖੋ ਜੀ, ਸਾਡੇ ਜਿਹੜੇ ਸੰਤ ਸਮਾਜ ਆ, ਉਹ ਵਿਚਾਰੇ ਭੋਲੇ ਆ, ਉਹਨਾਂ ਵਾਸਤੇ ਸਭ ਇੱਕੋ ਜਿਹੇ ਆ। ਠੀਕ ਹੈ ਜੀ, ਮਗਰ ਜਿਹੜਾ ਵੋਟ ਦਾ ਅਧਿਕਾਰ ਅਸੀਂ ਕਿਉਂ ਗਲਤ ਇਸਤੇਮਾਲ ਕਰੀਏ? ਅਸੀਂ ਆਉਣ ਵਾਲਾ ਆਪਣੇ ਬੱਚਿਆਂ ਦਾ ਭਵਿੱਖ ਨਹੀਂ ਸਵਾਰਨਾ? ਇਹਨਾਂ ਨੇ ਸਾਡੇ ਬੱਚਿਆਂ ਵਾਸਤੇ ਕੀ ਕੀਤਾ? ਇਹਨਾਂ ਨੇ ਸਾਡੇ ਬੱਚਿਆਂ ਵਾਸਤੇ ਕੁਝ ਨਹੀਂ ਕੀਤਾ। ਪਿੱਛੇ 2 ਸਾਲ ਐਮਪੀ ਰਹੇ, ਸਾਡੇ ਸਮਾਜ ਵਾਸਤੇ ਕੁਝ ਨਹੀਂ ਕੀਤਾ। ਕਰੋਨਾ ਕਾਲ ਚ ਕਹਿੰਦੇ ਅਸੀਂ ਬੜੀ ਸੇਵਾ ਕੀਤੀ। ਕਿੱਥੇ ਕੀਤੀ ਕਰੋਨਾ ਕਾਲ ਦੇ ਵਿੱਚ? ਦਲਿਤ ਭਾਈਚਾਰਿਆਂ ਨੂੰ ਰਾਸ਼ਨ ਵੰਡਤਾ ਸੀ? ਦਲਿਤ ਭਾਈਚਾਰਾ ਦੇ ਘਰਾਂ 'ਚ ਜਾ ਕੇ ਦਵਾਈ ਵੰਡ ਆਏ ਸੀ? ਉਦੋਂ ਤੇ ਇਹ ਲੋਕ ਆਪਣੇ ਘਰਾਂ 'ਚ ਹੀ ਬੈਠੇ ਸੀ। ਠੀਕ ਹੈ ਜੀ, ਕਹਿੰਦੇ ਜੋ ਜੀ।
ਗਲਤੀ ਹਰ ਕਿਸੇ ਕੋਲੋਂ ਹੁੰਦੀ ਹੈ, ਉਹ ਆਪਣੀ ਗਲਤੀ ਦਾ ਪਛਤਾਵਾ ਵੀ ਕਰ ਰਹੇ ਨੇ, ਸੇਵਾ ਵੀ ਜੋ ਜੋ ਉਹਨਾਂ ਨੇ ਉੱਥੋਂ ਸੇਵਾ ਲਈ ਸੀਗੀ ਉਹ ਵੀ ਭੁਗਤ ਚੁੱਕੇ ਨੇ। ਹੁਣ ਕਾਰਨ ਕੀ ਉਹ ਹੋ ਗਿਆ?
ਕਾਰਨ ਇਹ ਹੈ ਜੀ ਕਿ ਦੇਖੋ ਜੀ, ਇਲੈਕਸ਼ਨਾਂ ਦਾ ਦੌਰ ਆ, ਠੀਕ ਹੈ ਜੀ, ਇਲੈਕਸ਼ਨਾਂ ਦੇ ਦੌਰ ਦੇ ਵਿੱਚ ਸਾਡਾ ਐਸਸੀ ਭਾਈਚਾਰਾ ਵਾ ਜਿਹੜਾ 6743 ਜਾਤੀਆਂ ਦਾ, ਉਹ ਅਸੀਂ ਇਹਨਾਂ ਨੂੰ ਜਵਾਬ ਦੇਣਾ ਵਾ ਕਿ ਜਿਸ ਟਾਈਮ ਦੇ ਵਿੱਚ ਤੁਸੀਂ ਸਾਡੇ ਸਮਾਜ ਨੂੰ ਮਾੜਾ ਕਿਹਾ ਸੀ, ਉਹਦਾ ਜਵਾਬ ਦੇਣ ਦਾ ਹੁਣ ਸਮਾਂ ਇਹ ਵਾ। ਕਿਉਂ ਕਿ ਦੇਖੋ, ਜਦੋਂ ਸਾਡੇ ਸਮਾਜ ਤੇ ਵਿਪਤਾ ਪੈਂਦੀ ਹੈ ਨਾ, ਉਦੋਂ ਅਸੀਂ ਇਹਨਾਂ ਲੋਕਾਂ ਕੋਲ ਜਾ ਕੇ ਆਪਣੇ ਸਮਾਜ ਦੀ ਗੱਲ ਰੱਖਦੇ ਆ, ਅਸੀਂ ਆਪਣੀ ਜਾ ਕੇ ਕੋਈ ਦੁੱਖ ਤਕਲੀਫ ਦੀ ਗੱਲ ਰੱਖਦੇ ਆ। ਉਸ ਟਾਈਮ 'ਚ ਕਦੀ ਇਹਨਾਂ ਨੇ ਸਾਡੀ ਬਾਤ ਨਹੀਂ ਪੁੱਛੀ, ਮਗਰ ਹੁਣ ਸਮਾਂ ਆ ਗਿਆ ਵਾ ਇਹਨਾਂ ਨੂੰ ਜਵਾਬ ਦੇਣ ਦਾ। ਜਿਹੜਾ ਵੀ ਐਸਸੀ ਭਾਈਚਾਰੇ ਬਾਰੇ ਕੋਈ ਮਾੜਾ ਚੰਗਾ ਟਿੱਪਣੀ ਕਰੇਗਾ, ਉਹਨਾਂ ਨੂੰ ਇਲੈਕਸ਼ਨਾਂ 'ਚ ਹੀ ਜਵਾਬ ਦਿੱਤਾ ਜਾਏਗਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ।
ਠੀਕ ਹੈ ਜੀ।